ਸ਼ਹੀਦਾਂ ਨੂੰ ਸਮਰਪਿਤ ਪਾਰਕਾ ਇੱਥੇ ਸਾਰੇ ਜਿੰਨੇ ਵੀ ਸ਼ਹੀਦ ਹੋਏ ਉਹਨਾਂ ਦੇ ਜਿਨ੍ਹਾਂ ਨੇ ਸ਼ਹੀਦੀ ਦਿੱਤੀ ਉਹਨਾਂ ਦੇ ਨਾਮ ਉਹਨਾਂ ਦਾ ਇਤਿਹਾਸ ਸਾਰਾ ਲਿਖਿਆ ਹੋਇਆ ਸੋ ਬੜੇ ਟਾਈਮ ਦਾ ਇਹ ਮਨ ਸੀਗਾ ਕਿ ਇਹਨੂੰ ਮੈਂ ਪਾਰਕ ਨੂੰ ਜਿਹੜਾ ਰੈਨੋਵੇਟ ਕਰਾਂ ਮੇਰੇ ਦਾਦਾ ਜੀ ਸਵਰਗੀ ਸਰਦਾਰ ਕਰਤਾਰ ਸਿੰਘ ਦੀ ਬਾੜਾ ਜਦੋਂ ਐਮਐਲਏ ਸੀ ਉਦੋਂ ਇਹ ਪਾਰਕ ਉਹਨਾਂ ਦੇ ਵੇਲੇ ਜਦੋਂ ਇਹ ਰੈਨੋਵੇਟ ਹੋਈ ਸੀ ਇਹ ਇਹ ਪਾਰਕ ਨੂੰ ਜਿਹੜਾ ਰੈਨੋਵੇਟ ਕਰ ਰਹੇ ਹਾਂ ਇਦੇ ਵਿੱਚ ਜਿਹੜਾ ਜੋ ਸਾਡੇ ਆਰਮੀ ਦੇ ਸਾਡੇ ਜਵਾਨ ਨੇ ਉਹਨਾਂ ਨੂੰ ਦਰਸਾਊਗਾ ਇਹ ਪਾਰਕੀ ਸ਼ਹੀਦਾਂ ਬਾਰੇ ਜਿਹੜੇ ਜਿੰਨੇ ਸ਼ਹੀਦ ਹੋਏ ਉਹਨਾਂ ਦਾ ਵੀ ਸਾਰਾ ਦੁਬਾਰਾ ਪਲੇਟਸ ਲਗਾ ਕੇ ਉਹਨਾਂ ਦੇ ਨਾਮ ਤੇ ਉਸ ਤੋਂ ਇਲਾਵਾ ਸਟੈਚੂਜ਼ ਲਗਾਏ ਜਾਣਗੇ ਜਿਹੜੇ ਲੋਕ ਬਾਹਰ ਆਉਣ ਉਹ ਇੱਥੇ ਆਣ ਕੇ ਬੈਠਣ ਤੇ ਕਿਉਂਕਿ ਇਹ ਸ਼ਹਿਰ ਦਾ ਜਿਹੜਾ ਸੈਂਟਰ ਦਾ ਪਾਰਕ ਆ ਤੇ ਲੋਕ ਖੁਸ਼ ਵੀ ਨੇ ਸਾਰੇ ਦੁਕਾਨਦਾਰ ਸਾਰੇ ਇੱਥੇ ਕਿ ਇਹਦੀ ਬੜੀ ਲੋੜ ਸੀ ਬਿਲਕੁਲ ਜੀ ਇਹ ਬੜੀ ਇਤਿਹਾਸਿਕ ਪਾਰਕ ਆ ਜਿਹੜੀ ਜਾ ਚੌਂਕ ਦੇ ਕੋਲ ਜਿਹੜਾ ਬੀਕਾਨੇਰ ਸ਼ਾਪ ਅਨਪੂਰਨਾ ਉਹਦੇ ਸਾਹਮਣੇ ਪਾਰਕ ਆ ਸੋ ਇਹ ਸ਼ਹੀਦਾਂ ਨੂੰ ਸਮਰਪਿਤ ਪਾਰਕ ਆ ਇੱਥੇ ਸਾਰੇ ਜਿੰਨੇ ਵੀ ਸ਼ਹੀਦ ਹੋਏ ਉਹਨਾਂ ਦੇ ਜਿਨ੍ਹਾਂ ਨੇ ਸ਼ਹੀਦੀ ਦਿੱਤੀ ਉਹਨਾਂ ਦੇ ਨਾਮ ਉਹਨਾਂ ਦਾ ਇਤਿਹਾਸ ਸਾਰਾ ਲਿਖਿਆ ਹੋਇਆ ਸੋ ਬੜੇ ਟਾਈਮ ਦਾ ਇਹ ਮਨ ਸੀਗਾ ਕਿ ਇਹਨੂੰ ਮੈਂ ਪਾਰਕ ਨੂੰ ਜਿਹੜਾ ਰੈਨੋਵੇਟ ਕਰਾਂ ਕਿਉਂਕਿ ਜਦੋਂ ਮੇਰੇ ਦਾਦਾ ਜੀ ਸਵਰਗੀ ਸਦਾ ਕਰਤਾਰ ਸਿੰਘ ਜੀ ਪਾੜਾ ਜਦੋਂ ਐਮ ਐਲ ਏ ਸੀ ਉਦੋਂ ਇਹ ਪਾਰਕ ਉਹਨਾਂ ਦੇ ਵੇਲੇ ਜਦੋਂ ਇਹ ਰੈਨੋਵੇਟ ਹੋਈ ਸੀ ਉਸ ਤੋਂ ਬਾਅਦ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਅੱਗੇ ਸਿਰ ਮੌਕਾ ਦਿੱਤਾ ਸਾਨੂੰ ਸੋ ਅੱਜ ਨਗਰ ਕੌਂਸਲ ਵੱਲੋਂ ਜਿਹੜਾ ਇਹ ਅਪਰਾਲਾ ਕੀਤਾ ਗਿਆ ਇਹ ਪਾਰਕ ਨੂੰ ਜਿਹੜਾ ਰੈਨੋਵੇਟ ਕਰ ਰਹੇ ਆ ਇਹਦੇ ਵਿੱਚ ਜਿਹੜਾ ਜੋ ਸਾਡੇ ਆਰਮੀ ਦੇ ਸਾਡੇ ਜਵਾਨ ਨੇ ਉਹਨਾਂ ਨੂੰ ਦਰਸਾਊਗਾ ਇਹ ਪਾਰਕੀ ਸ਼ਹੀਦਾਂ ਬਾਰੇ ਜਿਹੜੇ ਜਿੰਨੇ ਸ਼ਹੀਦ ਹੋਏ ਉਹਨਾਂ ਦਾ ਵੀ ਸਾਰਾ ਦੁਬਾਰਾ ਪਲੇਟਸ ਲਗਾ ਕੇ ਉਹਨਾਂ ਦੇ ਨਾਮ ਤੇ ਉਸ ਤੋਂ ਇਲਾਵਾ ਸਟੈਚੂਜ਼ ਲਗਾਏ ਜਾਣਗੇ ਬੈਠਣ ਲਈ ਜਿਹੜਾ ਵਾ ਉਹ ਪ੍ਰਬੰਧ ਕੀਤਾ ਜਾ ਰਿਹਾ ਉਸ ਤੋਂ ਇਲਾਵਾ ਜਿਹੜਾ ਹਾਰਟੀਕਲਚਰ ਦਾ ਕੰਮ ਸਾਰੀ ਗ੍ਰੀਨਰੀ ਦਾ ਕੰਮ ਕੀਤਾ ਜਾ ਰਿਹਾ ਤਾਂ ਕਿ ਉਹ ਜਿਹੜੇ ਲੋਕ ਬਾਹਰ ਆਉਣ ਉਹ ਇੱਥੇ ਆਣ ਕੇ ਬੈਠਣ ਤੇ ਕਿਉਂਕਿ ਇਹ ਸ਼ਹਿਰ ਦਾ ਜਿਹੜਾ ਸੈਂਟਰ ਦਾ ਪਾਰਕ ਆ ਤੇ ਲੋਕ ਖੁਸ਼ ਵੀ ਨੇ ਸਾਰੇ ਦੁਕਾਨਦਾਰ ਸਾਰੇ ਇੱਥੇ ਇਹਦੀ ਬੜੀ ਲੋੜ ਸੀ ਸੋ ਇਹ ਜਿਹੜਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਇਹਨੂੰ ਕੰਪਲੀਟ ਕਰ ਲਿਆ ਜਾਊਗਾ ਜੀ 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 ਜਾ ਕੇ ਹੋਟਲਾਂ ਜਾਂ ਸੈਂਟਰ ਪੁਆਇੰਟਾਂ ਨਾਲ ਜਿਹੜੀ ਆਈਟਮ ਦੀ ਥੀੜੀ ਆ ਕਿ ਜਿਹੜੇ ਸ਼ਹਿਰ ਨੂੰ ਹੋ ਰਿਹਾ ਜੇ ਉਹ ਅੱਥੇ ਪਾਰਕ ਜਾਣ ਦੇ ਤਾਂ ਕਿਹੜਾ ਇਹੋ ਨਾਂ ਇਹੋ ਪੜ ਨਹੀਂ ਜਾਨਣ ਨੂੰ ਬਿਲਕੁਲ ਜਦੋਂ ਇੱਥੇ ਲੋਕ ਬੱਚੇ ਆਉਣਗੇ ਉਹਨਾਂ ਨੂੰ ਹੋਰ ਵੀ ਕੋਸ਼ਿਸ਼ ਕਰਾਂਗੇ ਇੱਥੇ ਕਈ ਸਾਡੇ ਬੜੇ ਵਿਦਵਾਨ ਨੇ ਉਹਨਾਂ ਨਾਲ ਸਲਾਹ ਕਰਾਂਗੇ ਕਿ ਹੋਰ ਵੀ ਇਹਦੇ ਵਿੱਚ ਜਿਹੜਾ ਵਾ ਕੋਈ ਨਵਾਂ ਆ ਆਪਾਂ ਆ ਆਰਮੀ ਨਾਲ ਰਿਲੇਟਡ ਆਪਣੇ ਦੇਸ਼ ਨਾਲ ਰਿਲੇਟਡ ਜਿਹੜਾ ਇਤਿਹਾਸ ਲੈ ਕੇ ਲਈਏ ਤਾਂ ਜੋ ਬੱਚਿਆਂ ਦਾ ਜਿਹੜਾ ਰੋਜਾਨ ਬੱਚਿਆਂ ਦੀ ਨੌਲੇਜ ਜਿਹੜੀ ਵਧੇ ਤਾਂ ਜੋ ਇੱਥੇ ਆਉਣ ਤੇ ਉਹਨਾਂ ਨੂੰ ਕੋਈ ਜਿੱਥੇ ਸਿੱਖਣ ਨੂੰ ਮਿਲੇ ਸਾਥੀ ਸਾਹਿਬ ਜੀ ਤੁਸੀਂ ਕਰ ਰਹੇ ਹੋ ਕਿ ਜਿਹੜੇ ਇਹ ਬ੍ਰਿਕਸ਼ ਇਤਿਹਾਸ ਜਿਹੜੇ ਉਸਨੂੰ ਰੱਖਦੇ ਰਹਿੰਦੇ ਬਿਲਕੁਲ ਜੀ ਇਹ ਬ੍ਰਿਕਸ਼ ਜਿਹੜੇ ਆ ਇਹ ਬੜੇ ਪੁਰਾਣੇ ਬ੍ਰਿਕਸ਼ ਨੇ ਤੇ ਇਹ ਮੇਰਾ ਖਿਆਲ ਜਿਹੜਾ ਪੈਸੇ ਨਾਲ ਵੀ ਜਿਹੜਾ ਵਾ ਇਹ ਨਹੀਂ ਕਿਉਂਕਿ ਇਹਨੂੰ ਬੜਾ ਲੰਮਾ ਸਮਾਂ ਲੱਗਦਾ ਹੈ ਬ੍ਰਿਕਸ਼ਾਂ ਨੂੰ ਪਲਦਿਆਂ ਨੂੰ ਸੋ ਇਹਨਾਂ ਨੂੰ ਜਿਹੜਾ ਵਾ ਸ਼ੰਗਾਕੇ ਪੀ ਪਾਰਕ ਦੇ ਵਿੱਚ ਜਿਹੜੀ ਆ ਰੋਸ਼ਨੀ ਇਥੇ ਧੁੱਪ ਵੀ ਆਏ ਗਰਮੀਆਂ ਦੇ ਵਿੱਚ ਇਹਨਾਂ ਦੇ ਰੁੱਖਾਂ ਦੇ ਥੱਲੇ ਜਿਹੜੇ ਲੋਕ ਬੈਠਣਗੇ ਸੋ ਇਸ ਕਰਕੇ ਇਹਨਾਂ ਨੂੰ ਵੀ ਅਸੀਂ ਉਸਾਂ ਹੀ ਬਰਕਰਾਰ ਰੱਖਿਆ ਇਹਦੇ ਵਿੱਚ ਲਾਈਟਿੰਗ ਕਰਾਂਗੇ ਕਿ ਰਾਤ ਨੂੰ ਜਦੋਂ ਲੋਕ ਬੈਠਣ ਤੇ ਬ੍ਰਿਕਸ ਜਿਹੜੇ ਆ ਉਹ ਸੋਹਣੇ ਲੱਗਣ ਭਾਈ ਲਾਲੋ ਚੌਂਕ ਵੀ ਫਰਿਆ ਕਰੇ ਬਿਲਕੁਲ ਜੀ ਭਾਈ ਲਾਲੋ ਜੀ ਚੌਂਕ ਦੇ ਵਿੱਚ ਵੀ ਕੰਮ ਲੱਗਾ ਉੱਥੇ ਅੱਜ ਗ੍ਰੀਨਰੀ ਦਾ ਕੰਮ ਜਿਹੜਾ ਉਹ ਕੰਪਲੀਟ ਕਰ ਲਿਆ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ ਥੋੜਾ ਬਹੁਤਾ ਰਹਿ ਗਿਆ ਜਲਦੀ ਇਹਦਾ ਤੇ ਉਹਦਾ ਵਿਗਾਟਨ ਕਰਾਂਗੇ ਉਸ ਤੋਂ ਬਾਅਦ ਜਿਹੜੀਆਂ ਹੋਰ ਪਾਰਕਸ ਆ ਉਹਨਾਂ ਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਕੀਤਾ ਜਾਏ। ਭਾਜੀ ਕਾਫੀ ਡਿਵੈਲਪ